ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਅੱਜ ਆਪਾਂ ਗੱਲ ਕਰਾਂਗੇ ETT new vacancies update ਦੇ ਬਾਰੇ, ਕਿ ETT ਦੀਆਂ ਨਵੀਆਂ ਵੈਕੈਂਸੀਜ਼ ਆ ਰਹੀਆਂ ਨੇ ਜਾਂ ਨਹੀਂ, ਤੇ ਇਸ ਨੋਟਿਸ ਦੀ ਕੀ ਸੱਚਾਈ ਹੈ ਜਿਹੜਾ ਕਿ ਵਾਇਰਲ ਕੀਤਾ ਜਾ ਰਿਹਾ ਹੈ, ਤੇ ਪੰਜਾਬ ਵਿੱਚ ਆਉਣ ਵਾਲੀਆਂ ETT ਪੋਸਟਾਂ ਦੀ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਉਸ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਉਸ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਨੂੰ ਦੇਖ ਸਕਣ ਅਤੇ ਆਪਣੇ ਨਾਲ ਜੁੜ ਸਕਣ। ਸੋ ਦੋਸਤੋ, ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਸਾਰੀ ਅਤੇ ਪੁਖਤਾ ਜਾਣਕਾਰੀ ਪਹੁੰਚਾਈ ਜਾ ਸਕੇ, ਕਿਉਂਕਿ ਦੋਸਤੋ, ਇਹ ਜੋ ਵਾਇਰਲ ਹੋ ਰਿਹਾ ਨੋਟਿਸ, ਇਹਦੇ ਵਿੱਚ ਇਹ ਕਿਹਾ ਗਿਆ ਕਿ ETT ਦੀਆਂ ਨਵੀਆਂ ਪੋਸਟਾਂ ਆ ਰਹੀਆਂ ਨੇ, ਪਰੰਤੂ ਮੈਂ ਅੱਜ ਤੁਹਾਨੂੰ ਦੱਸਾਂਗਾ ਪੂਰੀ ਸੱਚਾਈ ਕਿ ਇਹ ਪੋਸਟਾਂ ਕਿੰਨੀਆਂ ਨੇ ਤੇ ਕਿਵੇਂ ਨੇ। ਚਲੋ ਦੋਸਤੋ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਨੋਟਿਸ ਨੂੰ ਹੀ ਰੀਡ ਕਰਦੇ ਹਾਂ। ਤਾਂ ਦੇਖੋ ਜੀ, ਨੋਟਿਸ ਜਾਰੀ ਕੀਤਾ ਗਿਆ ਹੈ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਆਪਣੇ ਮਾਨਸਾ, ਬਠਿੰਡਾ, ਸੰਗਰੂਰ, ਬਰਨਾਲਾ, ਪਟਿਆਲਾ, ਐਸਐਸ ਨਗਰ ਅਤੇ ਮਲੇਰਕੋਟਲਾ ਜ਼ਿਲ੍ਹਿਆਂ ਨੂੰ ETT ਦੀ ਵੈਕੈਂਸੀਜ਼ ਦੇ ਸੰਬੰਧੀ। ਉਹਨਾਂ ਨੇ ਇਸ ਨੋਟਿਸ ਦੇ ਵਿੱਚ ਕੀ ਲਿਖਿਆ ਹੈ? ਐਪਲੀਕੇਸ਼ਨ ਦੇ ਵਿੱਚ, ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਸਕੂਲਾਂ ਦੀ ਸੂਚੀ ਭੇਜ ਕੇ ਲਿਖਿਆ ਜਾਂਦਾ ਹੈ ਕਿ ਇਸ ਸੂਚੀ ਵਿੱਚ ਦਰਜ ਸਕੂਲਾਂ ਨਾਲ ਸੰਬੰਧਿਤ ਨਿਯਮਾਂ ਅਨੁਸਾਰ ਸੂਚਨਾ ਇਸ ਦਫ਼ਤਰ ਨੂੰ ਮੁਹੱਈਆ ਕਰਵਾਈ ਜਾਵੇ। ਉਕਤ ਸਕੂਲਾਂ ਵਿੱਚ ਦਰਜ ਸਕੂਲਾਂ ਦੀ ETT ਮਨਜ਼ੂਰਸ਼ੁਦਾ ਭਰੀਆਂ ਅਤੇ ਖਾਲੀ ਅਸਾਮੀਆਂ ਦੀ ਸੂਚਨਾ ਅਨਟੈਂਡਡ ਫਾਰਮ ਵਿੱਚ ਭੇਜੀ ਜਾਵੇ। ਮਤਲਬ ਕਿ ਮਨਜ਼ੂਰਸ਼ੁਦਾ, ਭਰੀਆਂ ਅਤੇ ਖਾਲੀ, ਮਤਲਬ ਕਿ ਜਿਹੜੀਆਂ ਹੁਣ ਵੈਕੈਂਸੀਜ਼ ਚੱਲ ਰਹੀਆਂ ਨੇ ETT 5996 2364, ਉਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਭਰੀਆਂ ਗਈਆਂ ਨੇ, ਠੀਕ ਹੈ ਜੀ, ਤੇ ਕਿਹੜੀਆਂ ਖਾਲੀ ਰਹਿ ਗਈਆਂ ਨੇ ਤੇ ਕਿਹੜੀਆਂ ਪਹਿਲਾਂ ਤੋਂ ਹੀ ਫਿਲ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਉਕਤ ਤੋਂ ਇਲਾਵਾ ਇਹ ਵੀ ਦੱਸਿਆ ਜਾਵੇ ਕਿ ਆਪਦੇ ਜ਼ਿਲ੍ਹੇ ਵਿੱਚ ETT cadre EWS category ਦੀਆਂ ਕਿੰਨੀਆਂ ਪੋਸਟਾਂ ਖਾਲੀ ਹਨ, ਉਹ ਵੀ ਦੱਸਿਆ ਜਾਵੇ ਤੇ ਨੱਥੀ ਉਕਤ ਅਨੁਸਾਰ। ਸੋ ਦੋਸਤੋ, ਬਹੁਤ ਸਾਰੇ ਆਪਣੇ ਚੈਨਲਸ, ਉਹਨਾਂ ਨੇ ਕਿਹਾ ਸੀ ਕਿ ਇਹ ਨਿਊ ਵੈਕੈਂਸੀਜ਼ ਨੇ। ਦੋਸਤੋ, ਇਹ ਹਜੇ ਨਿਊ ਵੈਕੈਂਸੀਜ਼ ਨਹੀਂ ਨੇ, ਇਹ ਪੁਰਾਣੀਆਂ ਵੈਕੈਂਸੀਜ਼ ਨੂੰ ਹੀ update ਕਰ ਰਹੇ ਨੇ। ਉਹਨਾਂ ਦੇ ਵਿੱਚ ਜਿਹੜੀਆਂ ਹਜੇ ਆਪਣੇ ਕੋਲ ਜਿਵੇਂ EWS ਦੀਆਂ ਔਰ ਸਪੋਰਟਸ ਦੀਆਂ ਲਿਸਟਾਂ ਰਹਿ ਗਈਆਂ ਸੀਗੀਆਂ, ਉਹ ਹੀ ਜਾਰੀ ਕਰਵਾਉਣੀਆਂ ਨੇ ਇਹਨਾਂ ਨੇ ਦੁਬਾਰਾ। ਪਰ ਫਿਲਹਾਲ ਇਹ ਇਹਨਾਂ ਨੂੰ ਨਵੀਆਂ ਲਿਸਟਾਂ ਕਹਿ ਕੇ ਜਾਂ ਨਵੀਆਂ ਪੋਸਟਾਂ ਕਹਿ ਕੇ ਨਹੀਂ ਆਪਾਂ ਵੇਖ ਸਕਦੇ। ਪਰ ਹਾਂ, ਜੇਕਰ ਇਹ ਇਹਨਾਂ ਪੋਸਟਾਂ ਦੇ ਵਿੱਚ ਫਿਲ ਨਹੀਂ ਹੁੰਦੀਆਂ 2364 ਜਾਂ 5996 ਦੇ, ਤਾਂ ਫਿਰ ਇਹਨਾਂ ਨੂੰ ਨਵੀਆਂ ਪੋਸਟਾਂ ਦੇ ਵਿੱਚ ਸ਼ਾਮਿਲ ਜ਼ਰੂਰ ਕੀਤਾ ਜਾਵੇਗਾ। ਸੋ ਇਹੀ ਸੀ ETT ਦੀਆਂ ਨਵੀਆਂ ਵੈਕੈਂਸੀਜ਼ ਦੀ update. ਇੱਕ ਹਿਸਾਬ ਨਾਲ ਤਾਂ ਇਹ ਨਵੀਆਂ ਹੀ ਨੇ।